ਕੀ ਹੋਇਆ ਬੁੜਿਆ ਉਹ ਤੈਨੂੰ?
ਪਾਣੀ ਪੀਂਦਾ ਤੀ।
ਪਾਣੀ ਨੂੰ ਬੱਕਰੇ ਖਾਦੇ ਨੇ ਤੈਂ, ਪਿਆ ਨਹੀਂ ਦਾ ਟਿੱਕੇ? ਉਹ ਬਾਹਰੇ ਪਿਆ ਤੌੜਾ ਝੋਸਲਾ ਕਰ ਉੱਥੇ ਪਾਣੀ ਨਾ ਸੌਵੇਂ ਨਾ ਸੌਣ ਦੇ ਪਏ ਟਿੱਕੇ।
ਉਧਰ ਪੀ ਪਾਣੀ ਤਾਂ ਪੀਣੀ ਤੀ ਜੀ।
ਕਿੱਥੋਂ ਲਹੂ ਪੀਂਦੇ ਨੇ ਯਾਰ ਇਹ।
ਓਹੋ।
ਉਹ ਬੁੜਿਆ, ਮੇਰੀ ਗੱਲ ਸੁਣ ਇੱਕ।
ਹਾਂ। ਹਾਂ।
ਕੱਲ ਤਾਂ ਉਹਦਾ ਨਾ ਮੰਜਾ ਬਾਹਰੇ ਡਾਲਿਆ ਕਰ ਉੱਥੇ ਵਿਹੜੇ 'ਚ।
ਅੱਛਾ।
ਉੱਥੇ ਪੈ ਜਾਇਆ ਕਰ।
ਚਲ ਕੋਈ ਨਹੀਂ ਜੀ, ਬਾਹਰੇ ਡਾਲਾਂਗੇ ਭਾਈ।
ਤੂੰ ਨਾ ਸਾਰਾ ਖੰਗੀ ਜਾਂਦਾ, ਨਾ ਸੌਵੇਂ ਨਾ ਸੌਣ ਦੇ, ਸਾਰੀ ਰਾਤ ਸੁੱਤਾ ਨਹੀਂ ਗਿਆ।
ਫਿਰ ਤੂੰ ਮੈਨੂੰ
ਸਾਰੀ ਕੋਠੀ ਤੇ ਖਰਾਬ ਕਰਤੀ ਸੁੱਕ ਸੁੱਕ ਕੇ ਉਰੇ। ਕੱਲ ਤੋਂ ਮੰਜਾ ਬਾਹਰ ਡਾਲਿਆ ਕਰ, ਉੱਥੇ ਬੈਠਾ ਕਰ ਆਪਦਾ, ਉਰੇ ਨਾ ਪਿਆ ਕਰ ਅੰਦਰ।
ਚੰਗਾ, ਕੋਈ ਦਵਾਈ ਤਾਂ ਦਵਾ ਦੇ ਫਿਰ ਮੈਨੂੰ।
ਦਵਾਈ ਨੂੰ ਤੈਨੂੰ ਕੀ ਹੋਇਆ? ਚੰਗਾ ਭਲਾ ਤਾਂ ਹੈਗਾ। ਮੇਰੇ ਕੋਲ ਪੈਸੇ ਪੂਸੇ ਨਹੀਂ ਹੈਗੇ, ਆਦਾ ਬਾਅਦ ਚੜ ਜੀ ਆਪੇ ਲਈ ਜਾ ਕੇ। ਤੇਰਾ ਰੋਜ਼ ਇਹੀ ਕੰਮ ਹੋ ਗਿਆ।
ਚੰਗਾ ਭਾਈ।
ਕੰਮ ਨਹੀਂ ਕਾਰ ਨਹੀਂ ਕੋਈ ਵਿਹਲੜ ਨੂੰ। ਬਾਹਰ ਡਾਲਿਆ ਕਰ ਮੰਜਾ ਆਪਦਾ। ਕਿੱਥੋਂ ਲਹੂ ਪੀਂਦੇ ਨੇ। ਕੀ ਕਰੀਏ ਨਾ ਓਏ?
ਬੂਟੇ 'ਤੇ ਪਾਣੀ ਪਾਉਣਾ ਹੈ।
ਆ ਪਾਣੀ ਨੂੰ ਸਾਲਿਆ ਤੇ ਕਿ ਮਰੂਦ ਲੱਗਣਗੇ? ਵਿਹਲਾ ਇੱਥੇ ਧੁੱਪੇ ਫਿਰੀ ਜਾਂਦਾ, ਕੰਮ ਨਹੀਂ ਕਾਰ ਨਹੀਂ ਤੈਨੂੰ ਕੋਈ।
ਚੱਲ ਕਰਦੀ ਆ।
ਕੰਮ ਕਰਦਾ ਤੂੰ ਵੱਡਾ ਕੰਮ ਆ।
ਵੀ ਫੀਸ ਦਾ ਭਰਿਆ।
ਨਾ ਫੀਸ ਭਰ ਕੇ ਤੂੰ ਕਿਹੜਾ ਜੱਜ ਲੱਗਣਾ ਹੈ? ਅਸੀਂ ਧੱਕੇ ਹੀ ਖਾਣਾ ਸਾਡੇ ਵਾਂਗੂ। ਘਰੇ ਬਹਿ ਜਾ ਕਰ, ਕੋਈ ਲੋੜ ਨਹੀਂ ਸਕੂਲ ਸਕਾਲ ਜਾਣ ਦੀ। ਕਰ ਲਿਆ ਪੜ੍ਹਾਈਆਂ ਤਾਂ ਇੱਥੇ ਬਹਿ ਜਾ, ਲੋੜ ਨਹੀਂ ਸਾਡੇ ਸਕੂਲਾਂ ਸਕਾਲਾਂ ਖੜਾ।
ਚੱਲੂ।
ਉਹ ਰੱਜ ਕੇ ਆਉਂਦਾ ਹੈ।
ਹੂੰ ਹੂੰ।
ਦਾਰੂ ਨਾਲ ਤੂੰ ਗੌਰ ਰੱਖਣੀ ਹੈ ਜੀਰੀ ਦੀ।
ਨਾ ਨਾ, ਠੀਕ ਹੈ।
ਤੇ ਘਰੇ ਜਵਾਕਾਂ ਨਾਲ ਲੜਦਾ ਰੱਜ ਕੇ ਰੋਜ਼।
ਠੀਕ ਹੈ।
ਠੀਕ ਹੈ, ਹੁਣ ਤਾਂ ਜੀਰੀ ਦੀ ਗੌਰ ਰੱਖਣੀ ਹੈ ਪੂਰੀ।
ਨਾ ਨਾ, ਠੀਕ ਹੈ, ਮੈਂ ਰੱਖੂ। ਇੰਨੀ ਕੁ ਪੀਣ ਲੱਗ ਗਿਆ।
ਹੋਰ ਤਾਂ ਪੂਰੀ ਪੀਂਦਾ ਹੈ।
ਫਿਰ ਬਣੂਗੀ।
ਤੂੰ ਪੁੱਛੇਗਾ ਹੁਣ ਤਾਂ।
ਹੋਰ ਕਾਲੇ ਆ ਗਿਆ?
ਠੀਕ ਹੈ। ਹਾਂ, ਆ ਗਿਆ ਜੀ।
ਉਹ ਕਿੰਨੀ ਕੁ ਲੱਗੀ ਜੀਰੀ ਆਪਣੀ?
ਜੀਰੀ ਤਾਂ ਸਾਰੀ ਲੱਗ ਗਈ, ਇੱਕ ਮੱਕੇ ਵਾਲਾ ਰਹਿ ਗਿਆ, ਇੱਕ ਪੌਦ ਵਾਲਾ ਸਾਨੂੰ।
ਅੱਛਾ।
ਹਾਂ।
ਬਾਈ ਮੈਂ ਤਾਂ ਵਗ ਜਾਣਾ ਡਿਊਟੀ ਤੇ।
ਹੂੰ ਹੂੰ।
ਦੇਖ ਲਾਣੇਦਾਰ ਤੋਂ ਇੰਨਾ ਕੰਮ ਬਣਦਾ ਨਹੀਂ। ਇੱਕ ਅੰਦਰ ਬਜ਼ੁਰਗ ਪਿਆ ਆਪਣਾ, ਉਹ ਵੀ ਦਵਾਈ ਦਵਾ ਕੇ ਲਿਆਉਣੀ ਆ।
ਹੂੰ ਹੂੰ। ਹੂੰ, ਠੀਕ ਹੈ।
ਦੇਖ ਉਹ ਮੈਂ ਸਾਡੇ ਨੂੰ ਕਿਹਾ ਸੀ ਦਵਾਈ ਦਵਾ ਲਿਆ, ਪਤਾ ਨਹੀਂ ਨਾ ਦਵਾ ਲਿਆ।
ਹਾਂ, ਹੂੰ ਹੂੰ ਹੂੰ। ਹੂੰ ਹੂੰ।
ਉਹ ਕਿਵੇਂ ਆ ਜਾਂਦਾ ਖੇਤ, ਗੇੜਾ ਗੂੜਾ ਮਾਰ ਲੈਂਦਾ ਕਿ ਨਾ?
ਉਹ ਤਾਂ ਡੱਕੀ ਰਹਿੰਦਾ ਬਾਈ ਖੇਤ ਤਾਂ ਝਾਕੀ ਨਹੀਂ ਕਿਤੇ, ਇਹਨੂੰ ਪਤਾ ਹੀ ਨਹੀਂ ਵੀ ਕਿੱਥੇ ਖੇਤ ਆ, ਕਿੱਥੇ ਉਹ ਹੈ ਬੰਦਾ। ਹੂੰ।
ਅੱਛਾ, ਮੈਂ ਤਾਂ ਫੋਨ ਕਰੇ ਤੇ ਕਹਿੰਦਾ ਮੈਂ ਖੇਤ ਜਾਣਾ।
ਨਾ ਨਾ, ਉਹ ਤਾਂ ਗਈ ਨਹੀਂ, ਮੇਰੇ ਤਾਂ ਰੋਟੀ ਮਿਲ ਜਾਂਦਾ।
ਅੱਛਾ।
ਹੂੰ।
ਜੇ ਲੜਦਾ ਲੁੜਦਾ ਤੈਨੂੰ ਕਿਹਾ ਤਾਂ ਨਹੀਂ ਕਦੇ ਕੁਛ ਉਹਨੇ?
ਨਾ, ਆਖਿਆ ਕੁਛ ਨਹੀਂ, ਬਸ ਜਾਂਦਾ ਨਹੀਂ ਖੇਤ ਉੱਥੇ ਲਵੇ।
ਚੱਲ ਨਸ਼ੇ ਪੱਤੇ ਕਰਨ ਲੱਗ ਗਿਆ ਫਿਰ।
ਹੂੰ, ਲੱਗ ਹੋਰ ਇਹੀ ਲੱਗਦਾ ਮੈਨੂੰ ਤਾਂ ਆਪ।
ਘਰੇ ਨਹੀਂ ਲੜਦਾ ਬੁੜੇ ਨਾਲ?
ਬੁੜੇ ਨਾਲ ਤਾਂ ਲੜਦਾ ਹੋਊ ਬਈ, ਮੈਂ ਤਾਂ ਖੇਤ ਵਗ ਜਾਣਾ, ਆਪਾਂ ਨੂੰ ਤਾਂ ਪਤਾ, ਬੁੜੇ ਨੂੰ ਪਤਾ ਹੋਊ ਉਸ ਬੁੜੇ ਤੋਂ।
ਅੱਛਾ,
ਮੁੰਡੇ ਨੂੰ ਪੁੱਛ।
ਹੂੰ।
ਉਹ ਆਪਣੇ ਲਾਣੇਦਾਰ ਨੂੰ ਨਹੀਂ ਤੰਗ ਕਰੀਆਂ, ਲਾਣੇਦਾਰ ਵੱਡੇ ਨੂੰ ਹੈ।
ਉਹਦੇ ਨਾਲ ਵੀ ਲੜਦਾ ਜੀ। ਉਹਦੇ ਨਾਲ ਵੀ ਲੜਦਾ, ਪੂਰਾ ਤੰਗ ਕਰ ਰਿਹਾ ਸਾਨੂੰ।
ਕਰਦਾ ਗੌਰ, ਮੈਂ ਕਰਦਾ ਫੋਨ।
ਹੁਣ ਦੱਸ ਉਹਦਾ ਕੀ ਕਰੀਏ ਅਸੀਂ?
ਹੁਣ ਕਿੱਥੇ ਐ?
ਜਵਾਕਾਂ ਨਾਲ ਲੜਦਾ ਹੈ, ਬੁੜੇ ਨੂੰ ਤੰਗ ਕਰਦਾ, ਦਵਾਈ ਦਵਾ ਕੇ ਨਾ ਡੱਕੇ ਹੀ ਰਹਿੰਦਾ ਹੈ।
ਨਹੀਂ, ਦਵਾਈ ਦਵਾ ਕੱਲ ਕਿਹਾ ਸੀ ਇਹਨੂੰ ਮੈਂ।
ਉਹ ਤਾਂ ਗਿਆ ਹੀ ਨਹੀਂ ਹੈਗਾ, ਡੱਕੇ ਡੱਕ ਕੇ ਆਇਆ ਉਹ ਤਾਂ ਆਥਣੇ ਜਵਾਕਾਂ ਨਾਲ ਲੜੀ ਗਿਆ।
ਮੈਂ ਤਾਂ ਫਿਰ ਰਾਤ ਬਈ ਰਾਤ ਨੂੰ ਆਇਆ।
ਬੁੜੇ ਨੂੰ ਵੀ ਤੰਗ ਆ, ਬੁੜੇ ਨੂੰ ਦਵਾਈ ਦਵਾਉਣੀ ਆ ਤਾਂ ਪੁੱਤੇ ਕੋਈ ਕੰਮ ਨਹੀਂ ਕਰਦਾ।
ਚੱਲ ਮੈਂ ਪਤਾ ਲੈਣਾ ਬੁੜੇ ਦਾ, ਫਿਰ ਦੇਖਦਾ ਮੈਂ ਕੀ ਕਹਿੰਦਾ, ਅੰਦਰੇ ਪਿਆ ਹਨਾ।
ਠੀਕ ਆ ਉਹਨੂੰ।
ਉਹ ਕਿਵੇਂ ਲਾਣੇਦਾਰਾ, ਠੀਕ ਹੈ?
ਠੀਕ ਹੀ ਆ ਭਾਈ।
ਹਾਂ,
ਦਵਾਈ ਨਹੀਂ ਦਵਾਉਂਦਾ ਇਹ।
ਦਵਾ ਉਹਨੂੰ ਕਿਹਾ ਸੀ ਕੱਲ ਮੈਂ ਦਵਾ ਕੇ ਨੀ ਲਿਆ ਦਵਾਈ।
ਨਾ, ਉਹਦਾ ਡੱਕਾ ਡਕਾ ਆ ਗਿਆ।
ਉਹ ਮੈਂ ਕਿਹਾ ਸੀ ਮਾਂ ਸੁਨਾਮ ਲੈ ਜੀ ਉਹਨੂੰ ਕੇਪੀ ਸ਼ਰਮਾ ਦੇ।
ਮੈਂ ਤਾਂ ਦੋ ਤਿੰਨ ਵਾਰੀ ਕਹਿਤਾ ਦਵਾਈ ਨੂੰ ਵੀ ਭਾਈ ਦਵਾਈ ਦਵਾ ਦੇ, ਆਕੜ ਕੇ ਜੇ ਬੋਲਿਆ ਕੁਛ, ਐਂ ਬੋਲਦਾ ਨਹੀਂ ਵੀ ਮੂੰਹ ਆਈ ਗੱਲ ਹੀ ਕਰ ਦਿੰਦਾ ਜਿਹੜੀ ਕਰਦਾ ਬਸ।
ਹਾਂ, ਅੱਛਾ, ਹੁਣ ਕੀ ਤਕਲੀਫ ਕੀ ਹੈ ਫਿਰ?
ਬਸ ਕਦੇ ਤੇਜ਼ਾਬ ਜਿਹਾ ਵੱਜ ਜਾਂਦਾ, ਕਦੇ ਸਿਰ ਜਾ ਦੁਖਦਾ, ਬਸ ਘੇਰ ਜੀ ਆ ਜਾਂਦੀ ਹੈ, ਹੋਰ ਕੁਛ ਨਹੀਂ ਦੁਖਦਾ।
ਹੂੰ, ਅੱਛਾ, ਹੁਣ ਪਤਾ ਨਹੀਂ ਕਿੱਥੇ ਹੈ, ਫੋਨ ਚੱਕੀ ਨਹੀਂ ਹੈਗਾ, ਫੋਨ ਲਾਇਆ ਸੀਗਾ, ਦੱਸ ਕੇ ਨਹੀਂ ਗਿਆ ਕੁਛ।
ਉਹਦਾ ਤਾਂ ਕੋਈ ਪਤਾ ਨਹੀਂ, ਹੱਥ ਨਹੀਂ ਆਉਂਦਾ ਨਾ ਉਹਦਾ ਪਤਾ ਨਹੀਂ, ਹੱਥ ਨਹੀਂ ਆਉਂਦਾ ਉਹ ਤਾਂ ਕਿਤੇ।
ਅੱਛਾ, ਨਸ਼ੇ ਪੱਤੇ ਜ਼ਿਆਦੇ ਪੈ ਗਿਆ ਹੈ।
ਬਸ ਉਦੋਂ ਡੱਕਾ ਡਕਾ ਹੀ ਰਹਿੰਦਾ।
ਉਹ ਯਾਰ ਮੈਂ ਤਾਂ ਖਾਸੇ ਚਿਰ ਬਾਅਦ ਆਇਆ, ਹੁਣ ਛੁੱਟੀ ਨਹੀਂ ਮਿਲਦੀ, ਕਦੇ ਕਦੇ ਮਿਲਦੀ ਹੈ, ਜ਼ਿਆਦੇ ਸਾਡੇ ਕੋਲ ਕੰਮ ਦਾ ਟਾਈਮ ਹੈ।
ਹੂੰ।
ਚੱਲ ਚੱਲਦਾ ਮੈਂ, ਤਿਆਰ ਹੋ ਜਾ ਮਾੜਾ ਜਿਹਾ।
ਉਹਦਾ ਚੰਗਾ।
ਹਾਂ, ਨਹਾ ਨੂਹ ਲਾ, ਮੈਂ ਚੱਲਦਾ, ਹੁਣੇ ਆਇਆ ਸੀ ਮੈਂ ਤਾਂ।
ਚੰਗਾ ਜੀ।
ਹਾਂ,
ਲੈ ਜਾਣਾ।
ਬਾਪੂ ਬਾਪੂ,
ਹਾਂ ਜੀ।
ਬਾਥਰੂਮ ਚ ਡੈਡੀ ਡਿੱਗਿਆ ਹੋਇਆ ਹੈ।
ਚਲ ਚੱਕ ਕੇ ਲਈ, ਉਹਦਾ ਰੋਜ਼ ਦਾ ਕੰਮ ਹੋ ਗਿਆ ਤਾਂ, ਰੋਜ਼ ਦਾ ਕੰਮ ਹੋ ਗਿਆ, ਫੜ ਕੇ ਲਈ ਉਹਨੂੰ।
ਹੈਲੋ, ਗਿੱਲ ਨੂੰ ਫੋਨ ਕਰੀਏ। ਹੋਰ ਪ੍ਰਧਾਨ ਚੱਕੀਏ, ਡੱਕਿਆ ਪਿਆ, ਚੱਕ ਲੋ ਇਹਨੂੰ ਛੇਤੀ ਲੈ ਪ੍ਰਧਾਨ।
ਇਹ ਲੈ, ਰੋਜ਼ ਦਾ ਕੰਮ ਹੋ ਗਿਆ ਤਾਂ।
ਹੋਰ
ਫਿਰ ਬੈਠ ਜਾ ਮੰਜੇ ਤੇ।
ਚੱਲੀਏ ਫਿਰ, ਆ ਜਾ।
ਉਹ ਬਾਈ ਗਿੱਲ ਅੱਜ ਫੇਰ ਡਿੱਗਿਆ ਪਿਆ ਹੈ।
ਹਾਂ ਕਰੇ ਕਿੱਥੇ?
ਉਹ ਪਿਆ ਹੈ।
ਓਹੋ, ਆ ਜਾ ਯਾਰ, ਉਹ ਆ ਜਾ ਲਾਣੇਦਾਰਾ ਯਾਰ, ਕਿਹੜੀ ਦਵਾਈ ਇਹਦਾ, ਮੈਂ ਤਾਂ ਵਿੱਚੇ ਕੰਮ ਰਹਿ ਗਿਆ ਤੇਰਾ।
ਹੋਰ
ਉਹ ਕੀ ਹੋ ਗਿਆ ਕਾਲੇ ਓਏ? ਉਹ ਕੀ ਹੋ ਗਿਆ ਤੈਨੂੰ?
ਆ ਪਿਆ, ਡੱਕਿਆ ਪਿਆ ਹੈ।
ਆ ਬਈ।
ਉਹ ਭਾਂ
ਇਹਨੂੰ ਦਵਾਈ ਦਵਾਈ ਚੱਜ ਦੀ ਦਵਾ।
ਕੀ ਹੋ ਗਿਆ ਇਹਨੂੰ?
ਇਹਦਾ ਵਾਲਾ ਡੱਕਿਆ ਹੋਇਆ ਰਹਿੰਦਾ ਯਾਰ, ਹੁਣ ਕਰੀਏ ਕੀ ਇਹਦਾ?
ਉਹ ਤੇਰਾ ਹੀ ਹਾਲ ਹੀ ਲੈਣੇ ਓਏ। ਭਾਂ ਦਾ ਮਾੜਾ ਮੋਟਾ ਪਹਿਲਾਂ ਤੂੰ ਹੁਣ ਦਵਾ ਲਾਣੇਦਾਰ ਨੂੰ ਦਵਾਈ ਦਵਾ ਕੇ ਲਿਆ, ਤੈਨੂੰ ਕੈਦ ਹਫਤਾ ਹੋ ਗਿਆ ਫੋਨ ਕਰਦੇ ਨੂੰ, ਭਾਈ ਨੂੰ ਦਵਾਈ ਦਵਾ ਲਈ, ਦਵਾਈ ਦਵਾ ਲਈ।
ਹੈ ਬਈ।
ਇਹਦਾ
ਘਰੇ ਜਵਾਕਾਂ ਨਾਲ ਗਾਲਾਂ ਕੱਢੀਆਂ ਨਾ ਯਾਰ ਸਾਰਾ ਦਿਨ, ਐਂ ਕਿਵੇਂ ਗੱਡੀ ਚੱਲੂ ਯਾਰ? ਸਾਰਾ ਕੁਝ ਤਾਂ ਨਸ਼ਾ ਜਿਹੜਾ ਤਾ।
ਬਾਈ ਯਾਰ
ਮਾੜਾ ਮੋਟਾ ਸੁਧਰਿਆ ਕਰੋ ਭੈਣ ਦਾ, ਇਹ ਕੰਮਾਂ 'ਚ ਕੀ ਪਿਆ, ਘਰ ਬਰਬਾਦ ਕਰਿਆ ਪਿਆ ਤੈਂ।
ਉਹ ਸਿਆਣੀ ਗੱਲ ਆ ਬਈ ਯਾਰ। ਚਲ
ਸਿਆਣੀ ਕੀ ਟੱਟੂ ਦੀ ਐ ਇਹ, ਤੈਨੂੰ 20 ਵਾਰ ਤਾਂ ਸਮਝਾਤਾ ਵੀ ਤੂੰ ਘਰੇ ਮਾੜਾ ਮੋਟਾ ਭਾਈ, ਚੱਲ ਮੈਂ ਤਾਂ ਡਿਊਟੀ ਤੇ ਰਹਿਣਾ ਯਾਰ, ਕਦੇ ਨਾ ਕਦੇ 10 ਦਿਨਾਂ ਬਾਅਦ 15 ਦਿਨਾਂ ਬਾਅਦ ਛੁੱਟੀ ਮਿਲਦੀ ਆ, ਉੱਦੇ ਆਉਣਾ। ਤੂੰ ਘਰੇ ਤਾਂ ਮਾਂ ਪਿਓ ਨੂੰ ਸਾਂਭ ਸਕਦਾ, ਉਹਨੂੰ 10 ਦਿਨ ਹੋ ਗਏ ਬਿਲਕਦੇ ਨੂੰ, ਨਾ ਉਹਨੂੰ ਦਵਾਈ ਦਵਾਈ ਤੂੰ ਜਵਾਕ ਦੀ ਫੀਸ ਭਰ ਕੇ ਨਾ ਉਹ ਭਰ ਕੇ ਆਇਆ ਤੂੰ। ਤੂੰ ਪੈਸੇ ਨੇ ਹੋਰ ਕਿਤੇ ਨਸ਼ਿਆਂ 'ਚ ਡਾ ਤੇ ਇਹਨੂੰ ਫੜਾ ਕੇ ਗਿਆ 15,000 ਰੁਪਇਆ ਫੀਸ ਭਰਦੀ।
ਭਰ ਦੂੰ ਬਾਈ ਮੈਂ, ਕੋਈ ਨਾ।
ਪਹਿਲਾਂ ਵਾਲੇ ਭਰਤੀ ਤੇ ਹੀ ਹੁਣ ਭਰ ਦੇਂਗਾ ਤੂੰ।
ਨਾ ਹੁਣ ਭਰ ਦੂੰ ਬਾਈ, ਹੁਣ ਭਰ ਦੂੰ।
ਬਾਈ ਇਹਦਾ ਸੁਧਰਨਾ ਸੁਧਰਦਾ ਨਹੀਂ, ਆਪਦਾ ਚੱਕ ਕੇ ਟਿੰਡ ਫੋੜੀ ਅੱਡ ਹੋ ਜਾ ਯਾਰ, ਮੈਂ ਤਾਂ ਆਪਦਾ ਅੱਡ ਹੋ ਜਾਊਂਗਾ ਬਸ।
ਬਾਈ ਕੋਈ ਨਾ ਯਾਰ, ਮੈਥੋਂ ਗਲਤੀ ਹੋ ਗਈ ਦੇਖ।
ਬਾਈ ਮੈਥੋਂ ਤਾਂ ਤੇਰੇ ਨਾਲ ਚੱਲਿਆ ਨਹੀਂ ਤਾਂ ਐ ਤੇਰਾ ਰੋਜ਼ ਰੋਜ਼ ਦਾ ਸਿਆਪਾ, ਇਹ ਤਾਂ ਆਪਾਂ ਤੋਂ ਲੋਟ ਨਹੀਂ ਆਉਂਦਾ ਹੈਗਾ। ਤੂੰ ਤਾਂ ਐ ਹਿਸਾਬ 'ਚ ਨਹੀਂ ਆਉਂਦਾ, ਤੂੰ ਤਾਂ ਨਸ਼ਿਆਂ 'ਚ।
ਨਾ
ਬਾਈ ਆਪਾਂ ਤਾਂ ਇਹ ਕੰਮ ਦੇ ਲੈ, ਘਰ ਜਵਾਕ ਪਾਲ ਲੈਂਦੇ ਆ। ਆਪਦਾ ਚੱਕ ਕੰਧ ਕੱਢ ਲੈ, ਕੱਲ ਨੂੰ ਬੁਲਾ ਲੈ ਰਿਸ਼ਤੇਦਾਰਾਂ ਨੂੰ, ਸਮਝ ਗਿਆ? ਦੇਖ ਲੈ ਜਿਵੇਂ ਕਰਨਾ।
ਨਾ ਬਾਈ ਗਲਤੀ ਹੋ ਗਈ ਆ, ਮੈਂ ਅੱਗੇ ਤੋਂ ਦੇਖ ਤੈਨੂੰ ਲਾਂਭਾ ਨਹੀਂ ਆਉਣ ਦਿੰਦਾ ਜਮਾ, ਸਭ ਛੱਡ ਦੂੰਗਾ ਯਾਰ ਮੈਂ, ਪੱਕਾ ਵਾਅਦਾ ਹੋ ਗਿਆ ਤੇਰਾ, ਕੁਝ ਵੀ ਨਹੀਂ ਖਾਂਦਾ ਅੱਜ ਤੋਂ ਬਾਅਦ। ਮੈਂ ਗਲਤੀ ਮੰਨਦਾ, ਮੇਰੇ ਤੋਂ ਗਲਤੀ ਹੋ ਗਈ ਬਾ।
ਉਹ ਸਾਰਾ ਦਿਨ ਵਿਚਾਰਾ ਕਾਲਾ ਖੇਤ ਫਿਰੀ ਜਾਂਦਾ ਯਾਰ, ਮਾੜਾ ਮੋਟਾ ਤੂੰ ਉਹਨੂੰ ਕੋਈ ਰੇਹ ਪਾਣੀ ਦੇ ਰੇਹ ਸਟਿਆ ਦੇ ਇਕੱਲੇ ਨਾਲ, ਗਰਮੀ ਦਾ ਟਾਈਮ ਹੈ, ਬਿਮਾਰ ਹੋ ਗਿਆ ਉਹ ਜਮੀ ਕੰਮ ਤੋਂ ਬਹਿ ਜਾਂਗੇ।
ਨਾ ਨਾ ਜਾਇਆ ਕਰੂੰ ਬਾਈ, ਕੱਲ੍ਹ ਆਇਆ ਕਰੂੰ ਮੈਂ ਕਿਹਾ।
ਠੀਕ ਹੈ, ਆਇਆ ਕਰ ਤੂੰ।
ਬਈ ਆਪਦਾ ਦੇਖ ਲੈ ਬੜਾ 5-4 ਦਿਨ ਹਫਤਾ ਦੇਖਦਾ ਤੇਰੇ ਕਣੀ, ਨਹੀਂ ਆਪਾਂ ਤਾਂ ਕੰਧ ਕੱਢ ਲਾ ਉਹਦੀ, ਅੱਡ ਹੋ ਜਾਂਗੇ ਬਸ।
ਨਾ ਨਾ ਬਾਈ ਮੈਂ ਜਾਇਆ ਕਰੂੰਗਾ ਬਾਪੂ ਤੋਂ ਕੋਈ ਨਾ।
ਹਾਂ ਚੱਲ ਲਣ ਜਰਾ ਆ ਚੱਲੀਏ, ਦਵਾਈ ਦਵਾ ਕੇ ਲਿਆਈਏ।
ਬਾਈ ਕਾਲੇ ਯਾਰ ਮੈਥੋਂ ਬਹੁਤ ਗਲਤੀ ਹੋ ਗਈ ਯਾਰ, ਇਹ ਗਲਤ ਗੱਲ ਮਾੜੀ ਹੈ, ਨਸ਼ਾ ਯਾਰ ਇੰਨਾ ਹਨਾ ਸਰੀਰ ਮਾੜਾ ਯਾਰ।
ਹੋਰ ਇਹ ਹੋਰ ਬਾਹਲਾ ਨਸ਼ਾ ਮਾੜਾ ਬਾਈ ਇਹਦਾ।
ਮੈਂ ਹੁਣ ਬਾਈ ਦੇਖ ਧਿਆਨ ਰੱਖੂੰ ਪੂਰਾ ਯਾਰ, ਠੀਕ ਹੈ, ਤੇਰੇ ਨਾਲ ਹੀ ਆਇਆ ਕਰੂੰਗਾ ਮੈਂ, ਗੇੜਾ ਮਾਰਿਆ ਕਰੂੰ, ਦੇਖਾ ਤੇਰੇ ਨਾਲ ਕੰਮ ਕਾਰ ਵੀ ਕਰਾਇਆ ਕਰੂੰਗਾ।
ਹੋਰ ਖੇਤ ਵੀ ਆਉਣਾ ਜਾਣਾ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ। ਠੀਕ ਹੈ।
ਬਾਪੂ ਨੂੰ ਮੇਰੇ ਤੋਂ ਗਲਤ ਬੋਲਿਆ ਗਿਆ ਥੋੜ੍ਹਾ ਯਾਰ ਮਾੜਾ, ਹੋਰ ਮੇਰੇ ਤੋਂ ਗਲਤੀ ਹੋ ਗਈ, ਮੈਂ ਗਲਤੀ ਮੰਨਦਾ ਯਾਰ ਮੈਂ, ਹਨਾ।
ਹੋਰ ਹੋਰ ਉਹਨੂੰ ਵੀ ਬੁੜੇ ਨੂੰ ਤੂੰ ਗਲਤ ਬੋਲਿਆ।
ਮੈਂ ਅੱਗੇ ਧਿਆਨ ਰੱਖੂ ਬਾਈ ਬਣ ਕੇ, ਚੰਗਾ।
ਹੋਰ ਨਾ ਠੀਕ ਹੈ।
ਹਾਂ ਚੱਲ ਮਾਰਿਆ ਖੇਤ ਗੇੜਾ ਤੂੰ ਹਨਾ, ਮੈਂ ਤੇਰੀ ਚਾਹ ਲੈ ਕੇ ਆਉਣਾ ਹੋਰ ਪਿੱਛੇ।
ਨਾ ਜਾਣਾ ਵਾ, ਠੀਕ ਹੈ, ਮੈਂ ਜਾਣਾ।
ਹਾਂ ਮੈਂ ਕਹਿਣਾ ਚੰਗਾ ਬਾਈ। ਹਾਂਜੀ ਦੋਸਤੋ, ਇੱਕ ਅਸੀਂ ਇਹ ਵੀਡੀਓ ਬਣਾਈ ਹੈ ਨਸ਼ਿਆਂ ਦੇ ਪ੍ਰਤੀ। ਦੇਖੋ ਜੋ ਨਸ਼ੇ ਅੱਜ ਕੱਲ੍ਹ ਚੱਲ ਰਹੇ ਨੇ, ਕਿਵੇਂ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਰਹੇ ਆਪਾਂ ਦੇਖ ਰਹੇ ਹਾਂ। ਇਸ ਕਰਕੇ ਆਪਾਂ ਇਹੀ ਬੇਨਤੀ ਹੈ, ਦੇਖੋ ਨਸ਼ੇ ਛੱਡ ਕੇ ਆਪਦੀ ਜ਼ਿੰਦਗੀ ਸੁਧਾਰੋ ਅਤੇ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਆਪਣਾ ਫਰਜ਼ ਹੈ। ਮਾਂ ਪਿਓ ਦੀ ਸੇਵਾ ਜ਼ਰੂਰ ਕਰਿਆ ਕਰੋ, ਮਾਂ ਪਿਓ ਨਾਲ ਹੀ ਸਭ ਕੁਛ ਹੁੰਦਾ, ਉਹਨਾਂ ਸਿਰ 'ਤੇ ਆਪਾਂ ਇੱਥੇ ਤੱਕ ਪਹੁੰਚਦੇ ਹੁੰਦੇ ਹਾਂ। ਮਾਂ ਪਿਓ ਦਾ ਜ਼ਰੂਰ ਧਿਆਨ ਰੱਖਿਆ ਕਰੋ। ਅਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਅਤੇ ਜੇ ਕੋਈ ਗਲਤੀ ਲੱਗੀ ਤਾਂ ਉਹਦੇ ਲਈ ਮਾਫੀ ਹੈ। ਧੰਨਵਾਦ।
ਧੰਨਵਾਦ।